ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਜੇ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਕਰਨਾ ਚਾਹੁੰਦੇ ਹਾਂ ਤੇ ਤੁਹਾਡੀ ਲਿਵ ਪੰਜਾਂ ਸ਼ਬਦਾਂ ਦੇ ਵਿੱਚੋਂ ਕੇਵਲ ਕਿਸੇ ਇੱਕ ਸ਼ਬਦ ਨਾਲ ਵੀ ਜੁੜੀ ਹੋਣੀ ਚਾਹੀਦੀ ਹੈ। ਉਹ ਜਿਹੜਾ ਸ਼ਬਦ ਹੈ, ਉਸੇ ਨੂੰ ਹੀ ਨਾਮ ਦਾ ਭੇਦ ਅੱਗੇ ਜਾ ਕੇ ਦਿੱਤਾ ਗਿਆ ਹੈ। ਉਹ ਨਾਮ ਤੁਹਾਡੇ ਸਾਰਿਆਂ ਦੇ, ਆਪਣੇ ਸਾਰਿਆਂ ਦੇ ਅੰਦਰ ਚੱਲ ਰਿਹਾ ਹੈ। ਭਾਵੇਂ ਹਿੰਦੂ ਦੇ ਅੰਦਰ ਵੀ ਹੈ, ਮੁਸਲਿਮ ਦੇ ਅੰਦਰ ਵੀ ਹੈ, ਸਾਡੇ ਸਾਰਿਆਂ ਦੇ ਅੰਦਰ ਹੀ ਹੈ, ਕਿਉਂਕਿ ਮਾਤਾ ਦੇ ਗਰਭ ਦੇ ਵਿੱਚ ਉਸ ਨਾਮ ਦੇ ਨਾਲ ਲਿਵ ਜੁੜੀ ਹੁੰਦੀ ਹੈ। ਤੇ ਗੁਰੂ ਉਹ ਹੋਣਾ ਚਾਹੀਦਾ ਹੈ, ਜਿਸ ਨਾਮ ਨਾਲੋਂ ਲਿਵ ਟੁੱਟ ਗਈ, ਉਸ ਨਾਮ ਦੇ ਨਾਲ ਜੋੜ ਦੇ। ਤੇ ਕੀ ਤੁਹਾਡੇ ਗੁਰੂ ਨੇ ਤੁਹਾਡੀ ਲਿਵ ਨਾਮ ਨਾਲ ਜੋੜੀ ਹੈ? ਇਸ ਵਿਸ਼ੇ ਦੇ ਉੱਪਰ ਗੱਲ ਹੋਣੀ ਚਾਹੀਦੀ ਹੈ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਤੁਸੀਂ ਭੱਜ ਕੇ ਹੱਜ ਨੂੰ ਚਲੇ ਜਾਂਦੇ ਹੋ, ਉਧਰ ਚਲੇ ਜਾਂਦੇ ਹੋ, ਤੇ ਤੁਸੀਂ ਲੋਕਾਂ ਨੂੰ ਕਹਿੰਦੇ ਸਾਡੇ ਸਕੂਲ ਵਿੱਚ ਦਾਖਲ ਹੋ ਜਾਓ, ਤੇ ਤੁਹਾਡੀ ਤੇ ਆਪਣੀ ਲਿਵ ਨਾਮ ਦੇ ਨਾਲ ਨਹੀਂ ਜੁੜੀ ਹੋਈ।